ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੀ ਰਾਮਟੈਕਸ brand ਦੇ ਪਸ਼ਮੀਨੇ ਸੂਟ ਦੇ ਉੱਪਰ ਹੋਏਗੀ ਔਰ ਪਲੱਸ ਤੁਹਾਨੂੰ ਹੈਗੇ ਜਿਹੜੇ ਬਨਾਰਸੀ ਦੁਪੱਟੇ ਮਿਲਣਗੇ ਜੀ, ਔਰ ਪਲੱਸ ਜਿਹੜੇ ਹੈਗੇ ਤੁਹਾਨੂੰ chinon ਦਾ ਫੈਬਰਿਕ ਮਿਲੇਗਾ, ਪਲੇਨ ਫੈਬਰਿਕ ਵੀ ਮਿਲੇਗਾ ਤੁਹਾਨੂੰ, ਟੂ ਟੋਨ ਸਿਲਕ ਵੀ ਮਿਲੇਗੀ ਜੀ। ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਮਿਲਣ ਵਾਲੀਆਂ ਹੈਗੀਆਂ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜੋ ਹੋਏਗੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਰਾਮਟੈਕਸ brand ਦੇ ਪਸ਼ਮੀਨਾ ਸੂਟ ਰਹਿਣ ਵਾਲੇ ਹੋਣਗੇ ਜੀ। ਐ ਲਓ ਜੀ, ਸਟੱਫ ਚੈੱਕ ਕਰੋ ਔਰ ਪਲੱਸ ਜਿਹੜਾ ਹੈਗਾ ਉਹ ਟੈਗ ਚੈੱਕ ਕਰ ਲਓ ਜੀ। ਰਾਮਟੈਕਸ brand ਦਾ ਤੁਹਾਨੂੰ ਜਿਹੜਾ ਹੈਗਾ ਇਹ ਉਹ ਸਟੱਫ ਮਿਲੇਗਾ, A one stuff ਹੋਏਗਾ। ਜਿਹੜੀਆਂ ਭੈਣਾਂ ਰਾਮਟੈਕਸ ਪਾਉਂਦੀਆਂ ਹੈਗੀਆਂ, ਉਹਨਾਂ ਨੂੰ ਪਤਾ ਹੈ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਹੁੰਦਾ ਹੈ ਜੀ। ਇਹ ਲਓ, ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਜਿਹੜਾ ਇਹ ਹੈਗਾ ਸਟੱਫ ਹੈ ਜੀ। ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈ ਜੀ ਪਸ਼ਮੀਨੇ ਦਾ। ਪ੍ਰਿੰਟ ਜਿਹੜਾ ਹੈਗਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਤੁਹਾਨੂੰ ਇਹ ਮੈਚਿੰਗ ਸੂਟ ਮਿਲਣ ਵਾਲੀ ਆ, ਰਾਮਟੈਕਸ brand ਦੇ ਹੋਣਗੇ, ਮੈਚਿੰਗ ਸੂਟ ਮਿਲਣਗੇ ਜੀ। ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਇਸ ਦਾ ਪ੍ਰਿੰਟ ਹੈਗਾ ਜੀ। ਬਹੁਤ ਸੋਹਣਾ ਸੋਬਰ ਤੇ ਸਰਦਾਰੀ ਜਿਹਾ ਪ੍ਰਿੰਟ ਹੈਗਾ ਜੀ। ਰਾਮਟੈਕਸ brand ਦਾ ਸਟੱਫ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਮੈਚਿੰਗ ਬਾਟਮ ਜੀ। ਨਿਓਨ ਮਹਿੰਦੀ ਕਲਰ ਹੋਏਗਾ ਜੀ, ਨਿਓਨ ਜਿਹਾ ਮਹਿੰਦੀ ਸ਼ੇਡ ਰਹਿਣ ਵਾਲਾ ਰਾਮਟੈਕਸ brand ਦਾ ਸਟੱਫ ਹੈਗਾ ਜੀ। ਨੌਂ ਸੌ ਨੜਿੰਨਵੇਂ ਰੁਪਏ ਦਾ ਤੁਹਾਨੂੰ ਇਹ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੌਂ ਸੌ ਨੜਿੰਨਵੇਂ ਰੁਪਏ ਦਾ ਕੰਪਲੀਟ ਸੂਟ ਮਿਲੇਗਾ ਜੀ ਤੁਹਾਨੂੰ, ਰਾਮਟੈਕਸ brand ਦਾ ਹੋਏਗਾ ਜੀ। A one stuff ਹੋਏਗਾ, ਕਲਰ ਬੋਰ ਕੁਛ ਨਹੀਂ ਆਏਗਾ ਜੀ। ਬਹੁਤ ਸੋਹਣਾ ਸਟੱਫ ਹੈ ਇਹ, ਇਦਾਂ ਦਾ ਇਦਾਂ ਹੀ ਰਹੇਗਾ। ਲੁੱਕ ਵਾਈਜ਼ ਬਹੁਤ ਹੀ ਸੋਹਣੇ ਸੂਟ ਹੈਗੇ ਜੀ। ਨੌਂ ਸੌ ਨੜਿੰਨਵੇਂ ਰੁਪਏ ਦਾ ਤੁਹਾਨੂੰ ਇਹ ਕੰਪਲੀਟ ਸੂਟ ਮਿਲ ਜਾਏਗਾ ਜੀ। ਨੈਕਸਟ ਕਲਰ ਜੋ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਮਿਲੇਗਾ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ। ਪ੍ਰਿੰਟ ਇਹਦਾ ਵੀ ਸੇਮ ਹੋਏਗਾ, ਜਸਟ ਕਲਰ ਦਾ ਹੀ ਡਿਫਰੈਂਸ ਹੈਗਾ ਜੀ। ਚੈੱਕ ਕਰ ਲਓ ਜੀ, ਐਦਾਂ ਇਹਦਾ ਪ੍ਰਿੰਟ ਹੋਏਗਾ। ਪੀਕੌਕ ਕਲਰ ਹੈਗਾ ਜੀ, ਪੀਕੌਕ ਕਲਰ ਹੈਗਾ ਜੀ, ਤੇ ਨਾਲ ਤੁਹਾਨੂੰ ਮਿਲੇਗੀ ਪਸ਼ਮੀਨੇ ਦੀ ਬਾਟਮ ਜੀ। ਸੈਲਫ ਪ੍ਰਿੰਟ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲੇਗੀ ਸੇਮ ਕਲਰ ਦੀ। ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ। ਰਾਮਟੈਕਸ brand ਦਾ ਹੈਗਾ ਜੀ, ਚੈੱਕ ਕਰ ਲਓ। ਲਓ ਜੀ, ਚੈੱਕ ਕਰ ਲਓ ਜੀ, ਰਾਮਟੈਕਸ brand ਦਾ ਜਿਹੜਾ ਤੁਹਾਨੂੰ ਇਹ ਪਸ਼ਮੀਨਾ ਮਿਲੇਗਾ ਜੀ। ਇਸ ਦੇ ਵਿੱਚ ਸੀਗਾ ਸੈਕੰਡ ਕਲਰ। ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ। ਇਹ ਹੋਏਗਾ ਜੀ ਡਾਰਕ ਸ਼ੇਡ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਡਾਰਕ ਹੌਟ ਪਿੰਕ ਸ਼ੇਡ ਹੈਗਾ ਜੀ। ਨਾ ਹੀ ਵਾਈਨ ਅਤੇ ਨਾ ਹੀ ਪਿੰਕ ਹੈਗਾ ਜੀ, ਮਿਕਸ ਜਿਹੀ ਟੋਨ ਦਾ ਕਲਰ ਹੈ ਜੀ। ਇਹ ਚੈੱਕ ਕਰੋ ਜੀ, ਪ੍ਰਿੰਟ ਉਹਦਾ ਤੁਹਾਨੂੰ ਸੇਮ ਮਿਲੇਗਾ। ਇਹ ਹੈਗਾ ਕਲਰ ਨੰਬਰ ਤਿੰਨ ਜੀ। ਉਸ ਦੇ ਵਿੱਚ, ਉਸ ਪ੍ਰਿੰਟ ਦੇ ਵਿੱਚ ਹੈਗਾ ਤੁਹਾਨੂੰ ਕਲਰ ਨੰਬਰ ਮਿਲੇਗਾ ਤਿੰਨ ਜੀ। ਚੈੱਕ ਕਰੋ ਜੀ, ਰਾਮਟੈਕਸ brand ਦਾ ਹੈਗਾ। ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਪਿਓਰ ਪਸ਼ਮੀਨੇ ਦਾ ਸਟੱਫ ਹੈਗਾ ਜੀ। ਕਲਰ ਨੰਬਰ ਚਾਰ ਜੀ, ਰਸਟ ਔਰੇਂਜ ਕਲਰ ਆ ਗਿਆ ਜੀ। ਰਸਟ ਔਰੇਂਜ ਕਲਰ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਚੈੱਕ ਕਰੋ ਜੀ, ਰਾਮਟੈਕਸ brand ਦਾ ਜੀ, ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਜੀ। ਨਾਲ ਤੁਹਾਨੂੰ ਮਿਲੇਗੀ ਜਿਹੜੀ ਉਹ ਸੈਲਫ ਪ੍ਰਿੰਟ ਬਾਟਮ ਜੀ। ਇਸ ਤਰੀਕੇ ਦਾ ਜਿਹੜਾ ਹੈਗਾ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ। ਰੂਟੀਨ ਵਾਈਜ਼ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੌਫਟ ਸੂਟ ਹੈਗੇ ਆ। ਜਿਹੜੀਆਂ ਭੈਣਾਂ ਰਾਮਟੈਕਸ ਪਾਉਂਦੀਆਂ, ਉਹਨਾਂ ਨੂੰ ਇਸ ਦੀ ਕੁਆਲਿਟੀ ਦਾ ਪਤਾ ਹੈਗਾ ਕਿ ਕਿੰਨੀ ਸੁਪੀਰੀਅਰ ਕੁਆਲਿਟੀ ਹੁੰਦੀ ਹੈ ਜੀ ਰਾਮਟੈਕਸ ਦੀ। ਨੈਕਸਟ ਆ ਗਏ ਜੀ ਆਪਣੇ ਕੋਲੇ ਬਨਾਰਸੀ ਦੁਪੱਟੇ। ਜਿਹੜੀਆਂ ਭੈਣਾਂ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੀਆਂ, ਉਹ ਕੱਲਾ ਦੁਪੱਟਾ ਵੀ ਬਾਈ ਕਰ ਸਕਦੀਆਂ ਨੇ। ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੀਆਂ, ਉਹ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਨੇ। ਆਪਾਂ ਦੁਪੱਟਿਆਂ ਦਾ ਪ੍ਰਾਈਸ ਵੀ ਮੈਂਸ਼ਨ ਕਰਾਂਗੇ, ਪਲੱਸ ਹਰ ਸੂਟ ਜਿਹੜਾ ਲੱਗਾ ਹੋਇਆ ਉਸ ਦਾ ਸਟੱਫ ਔਰ ਨਾਲ ਨਾਲ ਉਹਨਾਂ ਦਾ ਪ੍ਰਾਈਸ ਮੈਂਸ਼ਨ ਕਰਦੇ ਜਾਵਾਂਗੇ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੁਪੱਟਾ ਚੈੱਕ ਕਰਵਾਉਂਦੇ ਹਾਂ ਜੀ। ਟੈਬੀ ਸਿਲਕ ਦੇ ਉੱਪਰ ਬਣਿਆ ਹੋਇਆ ਬਨਾਰਸੀ ਦਾ ਦੁਪੱਟਾ ਹੈਗਾ। ਦੁਪੱਟਾ ਹੈਗਾ ਖੁੱਲ੍ਹਾ ਡੁੱਲਾ, ਬੇਸ਼ੱਕ ਤੁਸੀਂ ਇਹਦੀ ਆਪਦੀ ਸ਼ਰਟ ਵੀ ਰੈਡੀ ਕਰ ਸਕਦੇ ਹੋ ਜੀ। ਪੂਰਾ ਡਿਜ਼ਾਈਨਰ ਦੁਪੱਟਾ ਹੋਏਗਾ, ਢਾਈ ਮੀਟਰ ਦੀ ਕੱਟ ਹੋਏਗੀ। ਪੂਰਾ ਦੁਪੱਟਾ ਅਸੀਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਹਾਂ, ਚੈੱਕ ਕਰ ਲਓ ਜੀ। ਡਿਜ਼ਾਈਨ ਚੈੱਕ ਕਰੋ ਜੀ। ਪੀਚ ਕਲਰ ਦਾ ਦੁਪੱਟਾ ਹੈਗਾ, ਜਿਸ ਦੇ ਵਿੱਚ ਫੁੱਲੀ ਜਿਹੜਾ ਹੈਗਾ ਆ ਉਹ ਤੁਹਾਨੂੰ ਹੈਗਾ ਬਨਾਰਸੀ ਕੰਮ ਮਿਲੇਗਾ ਜੀ। ਫੁੱਲ ਜਿਹੜਾ ਇਹ ਰੈਡੀ ਤੁਹਾਨੂੰ ਦੁਪੱਟਾ ਮਿਲੇਗਾ ਜੀ। ਇਹ ਦੂਹਰਾ ਕੀਤਾ ਹੋਇਆ, ਮਤਲਬ ਫੋਲਡ ਕੀਤਾ ਹੋਇਆ ਜੀ ਦੁਪੱਟਾ। ਆਹ ਇਹਦੀ ਸੈਕਿੰਡ ਸਾਈਡ ਆ ਗਈ ਜੀ। ਇਹ ਤੁਹਾਨੂੰ ਮਿਲੇਗਾ ਕੰਪਲੀਟ ਦੁਪੱਟਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਜੀ। ਸਾਢੇ ਤਿੰਨ ਸੌ ਦੇ ਵਿੱਚ ਜੇਕਰ ਤੁਸੀਂ ਆਪਣੀ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ, ਤੁਸੀਂ ਸ਼ਰਟ ਵੀ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਐਜ਼ ਅ ਇਹਨੂੰ ਦੁਪੱਟਾ ਹੀ ਯੂਜ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੂੰ ਐਜ਼ ਅ ਦੁਪੱਟਾ ਵੀ ਯੂਜ਼ ਕਰ ਸਕਦੇ ਹੋ ਜੀ। ਨਾਲ ਜਿਹੜਾ ਹੈਗਾ ਆ ਤੁਹਾਨੂੰ ਮਿਲੇਗਾ ਜੀ ਬਹੁਤ ਹੀ ਪਿਆਰਾ ਜਿਹਾ ਟੂ ਟੋਨ ਦਾ ਸੂਟ ਮਿਲੇਗਾ ਜੀ। ਟੂ ਟੋਨ ਸਿਲਕ ਦਾ ਤੁਹਾਨੂੰ ਮਿਲੇਗਾ ਸੂਟ। ਲਓ ਜੀ, ਮਹਿਰੂਨ ਕਲਰ ਦਾ ਟੂ ਟੋਨ ਦਾ ਤੁਹਾਨੂੰ ਮਿਲੇਗਾ ਸੂਟ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਪਿਓਰ ਬਣਾ ਇਹ ਜਿਹੜਾ ਹੈਗਾ ਆ, ਤੇ ਨਾਲ ਤੁਹਾਨੂੰ ਸਟੱਫ ਮਿਲੇਗਾ, ਟੂ ਟੋਨ ਸਿਲਕ ਦਾ ਸਟੱਫ ਮਿਲੇਗਾ। ਪ੍ਰਾਈਸ ਜਿਹੜਾ ਸੂਟ ਦਾ ਰਹਿਣ ਵਾਲਾ ਹੈਗਾ ਜੀ, ਉਹ ਹੈਗਾ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਸੂਟ ਤੇ ਸਾਢੇ ਤਿੰਨ ਸੌ ਦਾ ਹੋਏਗਾ ਜੀ ਦੁਪੱਟਾ। ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਕੰਪਲੀਟ ਸੂਟ ਲੈ ਸਕਦੇ ਹੋ। ਜੇਕਰ ਕੱਲਾ ਸੂਟ ਔਰ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਕਰ ਸਕਦੇ ਚਾਹੁੰਦੇ ਹੋ, ਕੱਲਾ ਸੂਟ ਵੀ ਬਾਈ ਕਰ ਸਕਦੇ ਹੋ। ਛੇ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ, ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਡਾ ਹੋ ਗਿਆ ਸਾਢੇ ਨੌ ਸੌ ਰੁਪਏ ਦਾ ਜੀ। ਜੇਕਰ ਕੱਲਾ ਸ਼ਰਟ ਔਰ ਕੱਲੀ ਜੇਕਰ ਤੁਸੀਂ ਕੱਲਾ ਸੂਟ ਔਰ ਕੱਲੀ ਜਿਹੜੀ ਹੈਗੀ ਹੈ ਦੁਪੱਟਾ ਕੱਲਾ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੈਗਾ ਸਕਾਈ ਬਲੂ ਕਲਰ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ ਹੈ ਜੀ। ਭਾਵੇਂ ਤੁਸੀਂ ਸ਼ਰਟ ਬਣਾਓ ਤੇ ਭਾਵੇਂ ਤੁਸੀਂ ਇਸ ਨੂੰ ਐਜ਼ ਅ ਦੁਪੱਟਾ ਯੂਜ਼ ਕਰੋ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਸਕਾਈ ਬਲੂ ਕਲਰ ਦਾ ਤੁਹਾਨੂੰ ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ ਜੀ। ਫੁੱਲ ਦੁਪੱਟੇ ਦੇ ਵਿੱਚ ਤੁਹਾਨੂੰ ਬਨਾਰਸੀ ਕੰਮ ਮਿਲੇਗਾ। ਤੁਸੀਂ ਇਹਨੂੰ ਐਜ਼ ਅ ਦੁਪੱਟਾ ਯੂਜ਼ ਕਰੋ, ਚਾਹੇ ਐਜ਼ ਅ ਸ਼ਰਟ ਤੁਸੀਂ ਇਸ ਨੂੰ ਬਣਾ ਸਕਦੇ ਹੋ ਜੀ। ਇਸ ਦਾ ਪ੍ਰਾਈਸ ਹੈਗਾ ਸਾਢੇ ਤਿੰਨ ਸੌ ਰੁਪਏ ਜੀ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਦੁਪੱਟਾ ਜਿਹੜਾ ਹੈਗਾ ਉਹ ਮਿਲ ਜਾਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਕਲਰ ਦਾ ਪਿਓਰ ਖਾਦੀ ਸਿਲਕ ਦਾ ਸੂਟ ਮਿਲੇਗਾ ਜੀ। ਪਿਓਰ ਖਾਦੀ ਸਿਲਕ, ਇੱਕ ਤਾਂ ਹੁੰਦੀ ਹੈ ਜੀ ਬੜੀ ਫਲਫੀ ਜੀ ਖਾਦੀ, ਇਹ ਵਾਲੀ ਖਾਦੀ ਨਹੀਂ ਹੈਗੀ, ਬਹੁਤ ਹੀ ਪਿਆਰੀ ਖਾਦੀ ਹੈਗੀ ਆ। ਭੁਪਿੰਦਰਾ ਮਿਲ ਦਾ ਮਾਲ ਹੋਏਗਾ ਜੀ। ਅੱਠ ਸੌ ਰੁਪਏ ਦਾ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ।
ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਜੀ। ਹੌਟ ਪਿੰਕ ਕਲਰ ਹੋਏਗਾ ਜੀ, ਪਿਓਰ ਖਾਦੀ ਸਿਲਕ ਹੋਏਗੀ। ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਇਸ ਦੇ ਨਾਲ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਦਾਂ ਵੀ ਬਾਈ ਕਰ ਸਕਦੇ ਹੋ ਜੀ। ਇਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਤੁਹਾਡਾ, ਇਦਾਂ ਰੈਡੀ ਹੋ ਜਾਣਾ ਜੀ। ਕੰਟਰਾਸਟ ਸੂਟ, ਸਾਢੇ ਤਿੰਨ ਸੌ ਦਾ ਦੁਪੱਟਾ, ਅੱਠ ਸੌ ਰੁਪਏ ਦਾ ਤੁਹਾਨੂੰ ਇਹ ਸੂਟ ਮਿਲੇਗਾ ਜੀ। ਫਿਰ ਜੇਕਰ ਤੁਸੀਂ ਦੁਪੱਟਾ ਔਰ ਪੂਰਾ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ, ਤੁਸੀਂ ਉਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਨੇਵੀ ਬਲੂ ਕਲਰ ਜੀ। ਨੇਵੀ ਬਲੂ ਕਲਰ ਦੇ ਨਾਲ ਸਕਾਈ ਦਾ ਤੁਹਾਨੂੰ ਇਸ ਦੇ ਵਿੱਚ ਕੰਮ ਮਿਲੇਗਾ ਤੇ ਆਪਾਂ ਸਕਾਈ ਕਲਰ ਦਾ ਇਸ ਦੇ ਨਾਲ ਸੂਟ ਆ ਜਿਹੜਾ ਉਹ ਮੈਚ ਕਰਕੇ ਤੁਹਾਨੂੰ ਦਿਆਂਗੇ ਜੀ। ਲਓ ਜੀ, ਇਹ ਚੈੱਕ ਕਰੋ ਜੀ, ਨੇਵੀ ਬਲੂ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ, ਟੈਬੀ ਸਿਲਕ ਦਾ ਦੁਪੱਟਾ ਹੋਏਗਾ, ਜਿਸ ਦੇ ਉੱਪਰ ਫੁੱਲੀ ਜਿਹੜਾ ਬਨਾਰਸੀ ਬੂਟੀ ਦਾ ਤੁਹਾਨੂੰ ਕੰਮ ਮਿਲੇਗਾ। ਫੁੱਲਾ ਫੁੱਲ ਜਿਹੜਾ ਦੁਪੱਟਾ ਹੈਗਾ ਫੁੱਲ ਹੈਵੀ ਹੈ, ਦੁਪੱਟਾ ਫੁੱਲ ਹੈਵੀ ਹੈਗਾ ਜੀ, ਜਿਸ ਦੇ ਉੱਪਰ ਪ੍ਰੋਪਰ ਵਰਕ ਕੀਤਾ ਗਿਆ, ਬਨਾਰਸੀ ਵਰਕ ਤੁਹਾਨੂੰ ਮਿਲੇਗਾ ਜੀ। ਤੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਸਕਾਈ ਬਲੂ ਕਲਰ ਦਾ ਸੂਟ ਮਿਲੇਗਾ ਕੰਟਰਾਸਟ ਜੀ। ਐਦਾਂ ਚੈੱਕ ਕਰੋ ਜੀ, ਐਦਾਂ ਤੁਹਾਡਾ ਕੰਟਰਾਸਟ ਸੂਟ ਆ ਰੈਡੀ ਹੋ ਜਾਣਾ। ਜਿਹੜੀਆਂ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਬੁਕਿੰਗ ਕਰਕੇ ਆਪਣੇ ਲਈ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਨਾਲ ਤੁਹਾਨੂੰ ਮਿਲੇਗਾ ਸਾਟਨ ਜਾਰਜਟ ਦਾ ਸੂਟ ਮਿਲੇਗਾ ਜੀ, ਸਾਟਨ ਜਾਰਜਟ ਦਾ ਸੂਟ ਮਿਲੇਗਾ ਜੀ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਸਾਢੇ ਛੇ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜਾਏਗਾ ਜੀ। ਹਾਂਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਇਹ ਮਿਲੇਗਾ ਤੁਹਾਨੂੰ ਸਾਟਨ ਜਾਰਜਟ ਦਾ ਸਾਢੇ ਛੇ ਸੌ ਰੁਪਏ ਦਾ ਸੂਟ ਹੋਏਗਾ ਤੇ ਨਾਲ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ। ਤੁਸੀਂ ਆਪਣਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਡਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਣਾ ਜੀ। ਜਸਟ ਤੁਸੀਂ ਜਿਹੜੀ ਹੈਗੀ ਦੁਪੱਟੇ ਨਾਲ ਦੀ ਸ਼ਰਟ ਦੇ ਨੀਚੇ ਜਿਹੜੀ ਹੈਗੀ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਸੂਟ ਆ ਜਿਹੜਾ ਤੁਸੀਂ ਆਪਣਾ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ, ਸਕਾਈ ਬਲੂ ਕਲਰ ਦਾ ਦੁਪੱਟਾ ਮਿਲੇਗਾ ਤੇ ਨਾਲ ਰਾਇਲ ਬਲੂ ਕਲਰ ਦਾ ਤੁਹਾਨੂੰ ਮਿਲੇਗਾ ਜੀ ਸੂਟ। ਚੈੱਕ ਕਰੋ ਜੀ, ਹਰ ਦੁਪੱਟਾ ਜਿਹੜਾ ਹੈਗਾ ਉਸ ਦੀ ਡਿਜ਼ਾਈਨਿੰਗ ਵੱਖਰੀ ਹੈਗੀ ਹੈ ਜੀ, ਹਰ ਦੁਪੱਟੇ ਦੀ ਡਿਜ਼ਾਈਨਿੰਗ ਵੱਖਰੀ ਹੈਗੀ ਹੈ ਜੀ। ਇਹ ਚੈੱਕ ਕਰੋ ਜੀ, ਇਹ ਜਿਹੜਾ ਕੰਮ ਹੈਗਾ ਤੁਹਾਨੂੰ ਪੱਲਿਆਂ ਦੇ ਉੱਪਰ ਮਿਲੇਗਾ। ਇਹ ਵਾਲਾ ਵਰਕ ਹੈ ਜਿਹੜਾ ਤੁਹਾਨੂੰ ਪੱਲਿਆਂ ਦੇ ਉੱਪਰ ਮਿਲੇਗਾ ਜੀ। ਰਾਇਲ ਬਲੂ ਕਲਰ ਦੀ ਬੂਟੀ ਜਿਹੜੀ ਤੁਹਾਨੂੰ ਇਸ ਦੇ ਵਿੱਚ ਮਿਲਣ ਵਾਲੀ ਹੈਗੀ ਹੈ ਜੀ। ਔਰ ਫੁੱਲੀ ਜਿਹੜਾ ਦੁਪੱਟਾ ਹੈਗਾ ਉਸ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਇਸ ਤਰੀਕੇ ਦਾ ਵਰਕ ਮਿਲੇਗਾ ਜੀ। ਫੁੱਲੀ ਦੁਪੱਟਾ ਹੈਵੀ ਹੋਏਗਾ ਜੀ। ਇਹ ਜਿਹੜਾ ਵਰਕ ਹੈਗਾ ਤੁਹਾਨੂੰ ਪੱਲਿਆਂ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਵਰਕ ਹੈਗਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਸਾਡੇ ਤੋਂ ਬਾਈ ਕਰ ਸਕਦੇ ਹੋ। ਨਾਲ ਤੁਹਾਨੂੰ ਮਿਲੇਗਾ ਕਰੇਪ ਦਾ ਜਿਹੜਾ ਹੈਗਾ ਸੂਟ ਮਿਲੇਗਾ। ਅੱਠ ਸੌ ਰੁਪਏ ਦਾ ਤੁਹਾਨੂੰ ਪੰਜ ਮੀਟਰ ਦੀ ਕੱਟ ਦਾ ਕਰੇਪ ਦਾ ਸੂਟ ਮਿਲੇਗਾ। ਪਿਓਰ ਜਿਹੜੀ ਨੈਚੁਰਲ ਕਰੇਪ ਹੁੰਦੀ ਹੈ, ਉਹ ਵਾਲਾ ਤੁਹਾਨੂੰ ਸੂਟ ਮਿਲੇਗਾ ਜੀ। ਤੇ ਨਾਲ ਤੁਹਾਨੂੰ ਮਿਲੇਗਾ banarshi dupatta sky blue colour ਦਾ। ਐਦਾਂ ਦੇਖੋ, ਇਹਦੇ ਵਿੱਚ ਬਨਾਰਸੀ ਦੇ ਵਿੱਚ ਰਾਇਲ ਬਲੂ ਕਲਰ ਦਾ ਜਿੱਦਾਂ ਹਨਾ ਡਿਜ਼ਾਈਨਿੰਗ ਹੈਗੀ ਹੈ, ਤਾਂ ਉਦਾਂ ਤੁਸੀਂ ਇਹਦੇ ਨਾਲ ਮੈਚ ਕਰਕੇ ਐਦਾਂ ਤੁਹਾਡਾ ਜਿਹੜਾ ਹੈਗਾ ਕੰਟਰਾਸਟ ਸੂਟ ਆ ਉਹ ਰੈਡੀ ਹੋ ਜਾਏਗਾ। ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ ਤੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ।
ਨੈਕਸਟ ਆ ਗਿਆ ਜੀ ਬੋਟਲ ਗ੍ਰੀਨ ਦੁਪੱਟਾ ਹੋਏਗਾ ਜੀ ਤੇ ਲਾਈਟ ਗ੍ਰੀਨ ਜਿਹੜਾ ਹੈਗਾ, ਕਿਉਂਕਿ ਲਾਈਟ ਗ੍ਰੀਨ ਜਿਹੜਾ ਹੈਗਾ ਇਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਲਾਈਟ ਗ੍ਰੀਨ ਦੇ ਨਾਲ ਤੁਹਾਨੂੰ ਇਸ ਦੇ ਵਿੱਚ ਵਰਕ ਮਿਲੇਗਾ। ਕੰਟਰਾਸਟ ਇਦਾਂ ਆਪਾਂ ਰੈਡੀ ਕੀਤਾ। ਜਿਹੜੀਆਂ ਭੈਣਾਂ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੀਆਂ, ਕੱਲਾ ਦੁਪੱਟਾ ਕਰ ਸਕਦੀਆਂ, ਕੰਪਲੀਟ ਸੂਟ ਚਾਹੁੰਦੀਆਂ, ਕੰਪਲੀਟ ਸੂਟ ਵੀ ਕਰ ਸਕਦੀਆਂ ਨੇ ਜੀ। ਚੈੱਕ ਕਰੋ ਜੀ, ਇਦਾਂ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬੋਟਲ ਗ੍ਰੀਨ ਕਲਰ ਦਾ ਦੁਪੱਟਾ ਹੋਏਗਾ, ਜਿਸ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਆ ਉਹ ਵਰਕ ਮਿਲੇਗਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਇਸ ਦੇ ਉੱਪਰ ਕੰਮ ਮਿਲੇਗਾ, ਜਿਹੜਾ ਫੁੱਲੀ ਇਹ ਹੈਵੀ ਦੁਪੱਟਾ ਹੋਏਗਾ ਜੀ। ਸਾਰੇ ਦੇ ਸਾਰੇ ਦੁਪੱਟੇ ਡਿਜ਼ਾਈਨਰ ਹੋਣਗੇ, ਸਾਰਿਆਂ ਦੇ ਡਿਜ਼ਾਈਨ ਵੱਖਰੇ ਵੱਖਰੇ ਹੋਣਗੇ ਜੀ। ਪ੍ਰਾਈਸ ਸਾਰਿਆਂ ਦਾ ਸੇਮ ਹੋਏਗਾ, ਸਟਾਫ ਸਾਰਿਆਂ ਦਾ ਸੇਮ ਹੋਏਗਾ ਜੀ। ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਜਿਹੜਾ ਹੈਗਾ ਆ ਉਹ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ, ਕੰਪਲੀਟ ਸੂਟ ਲੈ ਸਕਦੇ ਹੋ। ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ, ਕੱਲਾ ਦੁਪੱਟਾ ਵੀ ਬਾਈ ਕਰ ਸਕਦੇ ਹੋ। ਇਸ ਦੇ ਨਾਲ ਅਸੀਂ ਤੁਹਾਨੂੰ ਦੇਵਾਂਗੇ ਪਿਓਰ ਖਾਦੀ ਕਾਟਨ ਦਾ ਸੂਟ ਦੇਵਾਂਗੇ ਜੀ। ਪਿਓਰ ਖਾਦੀ ਕਾਟਨ ਦਾ ਸੂਟ ਦੇਵਾਂਗੇ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਇਹ ਜਿਹੜਾ ਤੁਹਾਨੂੰ ਸੂਟ ਮਿਲੇਗਾ, ਪੰਜ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਔਰ ਤੇ ਨਾਲ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਦੁਪੱਟਾ ਮਿਲੇਗਾ। ਇਹ ਜਿਹੜਾ ਹੈਗਾ ਤੁਸੀਂ ਸਾਢੇ ਅੱਠ ਸੌ ਰੁਪਏ ਦੇ ਵਿੱਚ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਭੈਣਾਂ ਦਾ ਮੋਸਟ ਫੇਵਰੇਟ ਕਲਰ ਆ ਗਿਆ ਜੀ ਮਹਿਰੂਨ ਕਲਰ। ਮਹਿਰੂਨ ਕਲਰ ਦਾ ਤੁਹਾਨੂੰ ਦੁਪੱਟਾ ਮਿਲੇਗਾ ਤੇ ਨਾਲ ਸਕਿਨ ਕਲਰ ਦੀ ਤੁਹਾਨੂੰ ਜਿਹੜੀ ਹੈਗੀ ਆ ਸਕਿਨ ਕਲਰ ਦਾ ਤੁਹਾਨੂੰ ਸੂਟ ਮਿਲੇਗਾ ਜੀ। ਐਦਾਂ ਤੁਸੀਂ ਰੈਡੀ ਕਰ ਸਕਦੇ ਹੋ। ਸਕਿਨ ਕਲਰ ਦਾ ਤੁਹਾਡਾ ਸੂਟ ਹੋਏਗਾ ਤੇ ਨਾਲ ਤੁਹਾਡਾ ਮਹਿਰੂਨ ਕਲਰ ਦਾ ਦੁਪੱਟਾ ਮਿਲੇਗਾ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਏਗਾ। ਚੈੱਕ ਕਰ ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈਗਾ ਜੀ। ਆ ਲਓ, ਚੈੱਕ ਕਰੋ ਜੀ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਪਿਆਰਾ ਮਹਿਰੂਨ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈ ਜੀ ਮਹਿਰੂਨ ਕਲਰ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਚੈੱਕ ਕਰ ਲਓ। ਔਰ ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਇਸ ਦਾ ਕਲਰ ਤੇ ਨਾਲ ਤੁਹਾਨੂੰ ਮਿਲੇਗਾ ਸਿਮਰ ਦਾ ਸੂਟ ਮਿਲੇਗਾ ਜੀ। ਸਿਮਰ ਦਾ ਤੁਹਾਨੂੰ ਮਿਲੇਗਾ ਸੂਟ। ਸਿਮਰ ਦੇ ਸੂਟ ਦੀ ਕੱਟ ਹੈਗੀ ਹੈ ਜੀ ਸਾਢੇ ਛੇ ਮੀਟਰ ਦੀ ਕੱਟ ਮਿਲੇਗੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ। ਜੇਕਰ ਪੰਜ ਮੀਟਰ ਵਾਲੀ ਕੱਟ ਚਾਹੁੰਦੇ ਹੋ ਤਾਂ ਤੁਹਾਨੂੰ ਸਾਢੇ ਛੇ ਸੌ ਰੁਪਏ ਦੇ ਵਿੱਚ ਪੰਜ ਮੀਟਰ ਵਾਲੀ ਕੱਟ ਮਿਲ ਜੇਗੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸਾਢੇ ਛੇ ਮੀਟਰ ਵਾਲੀ ਕੱਟ ਆ ਜਿਹੜੀ ਉਹ ਮਿਲ ਜਾਏਗੀ ਜੀ। ਬਹੁਤ ਹੀ ਪਿਆਰਾ ਤੁਹਾਡਾ ਇਹ ਕੰਟਰਾਸਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਬਹੁਤ ਹੀ ਪਿਆਰਾ ਸਕਾਈ ਬਲੂ ਕਲਰ ਦਾ, ਜਿਸ ਦੇ ਉੱਪਰ ਸਿਰਫ ਤੇ ਸਿਰਫ ਗੋਲਡਨ ਦੇ ਨਾਲ ਕੰਮ ਕੀਤਾ ਗਿਆ ਜੀ। ਸਿਰਫ ਗੋਲਡਨ ਦੇ ਨਾਲ ਹੀ ਕੰਮ ਕੀਤਾ ਗਿਆ ਜੀ। ਚੈੱਕ ਕਰ ਲਓ ਜੀ, ਪੂਰਾ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਚੈੱਕ ਕਰੋ ਜੀ, ਪੂਰੇ ਦਾ ਪੂਰਾ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ। ਚੈੱਕ ਕਰੋ ਜੀ, ਦੁਪੱਟੇ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਫੁੱਲੀ ਜਿਹੜਾ ਹੈਗਾ ਆ ਉਹ ਵਰਕ ਮਿਲੇਗਾ ਜਸਟ ਗੋਲਡਨ ਕਲਰ ਦੇ ਨਾਲ। ਤੁਸੀਂ ਕਿਸੇ ਵੀ ਕਲਰ ਦਾ ਸੂਟ ਆ ਜਿਹੜਾ ਇਸ ਦੇ ਨਾਲ ਵੀਅਰ ਕਰ ਸਕਦੇ ਹੋ, ਕੰਟਰਾਸਟ ਬਣਾ ਕੇ ਰੈਡੀ ਕਰ ਸਕਦੇ ਹੋ ਜੀ। ਜਸਟ ਗੋਲਡਨ ਕਲਰ ਦੀ ਫਿਨਿਸ਼ਿੰਗ ਪੱਟੀ ਤੁਸੀਂ ਸੂਟ ਥੱਲੇ ਦੇ ਕੇ, ਪੋਟਲੀ ਬਟਨ ਵਗੈਰਾ ਲਗਾ ਕੇ ਤੁਸੀਂ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ ਜੀ। ਅਸੀਂ ਇਸ ਦੇ ਨਾਲ ਜਿਹੜਾ ਸੂਟ ਲਗਾਇਆ, ਡਾਰਕ ਮਹਿਰੂਨ ਕਲਰ ਦਾ ਸੂਟ ਮਿਲੇਗਾ, ਟੂ ਟੋਨ ਸੂਟ ਹੋਏਗਾ ਜੀ। ਇਹ ਤੁਹਾਨੂੰ ਮਿਲੇਗੀ ਖਾਦੀ ਸਿਲਕ ਜੀ, ਪਿਓਰ ਵਾਲੀ ਤੁਹਾਨੂੰ ਮਿਲੇਗੀ ਜੀ, ਖਾਦੀ ਸਿਲਕ ਮਿਲੇਗੀ। ਸਟੱਫ ਹੋਏਗਾ ਖਾਦੀ ਸਿਲਕ ਜੀ, ਬਹੁਤ ਹੀ ਸੌਫਟ ਸਟੱਫ ਹੈ ਜੀ, ਟੂ ਟੋਨ ਸਟੱਫ ਹੋਏਗਾ। ਤੁਹਾਨੂੰ ਇੱਥੋਂ ਪਤਾ ਲੱਗ ਜਾਣਾ ਕਿ ਸਟੱਫ ਆ ਜਿਹੜਾ ਉਹ ਟੂ ਟੋਨ ਹੈ ਜੀ, ਆਪਾਂ ਨੂੰ ਕੰਨੀ ਤੋਂ ਪਤਾ ਲੱਗ ਜਾਂਦਾ ਜੀ। ਟੂ ਟੋਨ ਸਟੱਫ ਹੈ ਜੀ। ਸਾਢੇ ਛੇ ਸੌ ਰੁਪਏ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਏਗਾ ਜੀ। ਇਹ ਤੇ ਤੁਸੀਂ ਹੈਂਡ ਥ੍ਰੈਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਇਸ ਦਾ ਜਿਹੜਾ ਪ੍ਰਾਈਸ ਹੋਏਗਾ, ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ ਜੀ ਤੇ ਨਾਲ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਦੁਪੱਟਾ ਮਿਲ ਜਾਏਗਾ ਜੀ। ਜੇਕਰ ਤੁਸੀਂ ਕੰਟਰਾਸਟ ਕਰਕੇ ਬਾਈ ਕਰਨਾ ਚਾਹੁੰਦੇ ਹੋ, ਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ, ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਸਾਢੇ ਛੇ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜਾਏਗਾ, ਟੂ ਟੋਨ ਦੀ ਖਾਦੀ ਸਿਲਕ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਸ਼ੇਡ, ਮਸਟਰਡ ਸ਼ੇਡ ਮਿਲੇਗਾ, ਬਹੁਤ ਹੀ ਪਿਆਰਾ ਦੁਪੱਟਾ। ਡਿਜ਼ਾਈਨਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੈ। ਇਸ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਫਲਾਵਰਿੰਗ ਵਾਲੀ ਹੈ, ਤੁਸੀਂ ਚੈੱਕ ਕਰੋ ਜੀ। ਮਸਟਰਡ ਕਲਰ ਦਾ ਤੁਹਾਨੂੰ ਦੁਪੱਟਾ ਮਿਲੇਗਾ, ਬਨਾਰਸੀ ਬਨਾਰਸੀ ਦੁਪੱਟਾ ਹੋਏਗਾ, ਪਲੱਸ ਡਿਜੀਟਲ ਪ੍ਰਿੰਟ ਹੋਏਗਾ ਜੀ। ਰੈੱਡ ਕਲਰ ਦੇ ਫਲਾਵਰ ਮਿਲਣਗੇ ਜੀ ਮਸਟਰਡ ਸ਼ੇਡ ਦੇ ਵਿੱਚ ਤੁਹਾਨੂੰ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ। ਪ੍ਰਾਈਸ ਹੈਗਾ ਦੁਪੱਟੇ ਦਾ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਜੀ। ਚੈੱਕ ਕਰੋ ਜੀ। ਅਸੀਂ ਇਸ ਦੇ ਨਾਲ ਜੈਡ ਬਲੈਕ ਕਲਰ ਦਾ ਸੂਟ ਕੀਤਾ। ਔਰਗੈਂਜ਼ਾ ਦੇ ਵਿੱਚ ਲੈਣਾ ਚਾਹੁੰਦੇ ਹੋ, ਤੁਹਾਨੂੰ ਸਾਢੇ ਪੰਜ ਸੌ ਦਾ ਮਿਲ ਜਾਣਾ ਹੈ ਜੀ। ਔਰ ਜੇਕਰ ਤੁਸੀਂ ਇਹ ਸੂਟ ਹੈਗਾ ਕਰੇਬ ਦੇ ਵਿੱਚ ਜੈਡ ਬਲੈਕ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਠ ਸੌ ਰੁਪਏ ਦਾ ਮਿਲ ਜਾਣਾ ਜੀ। ਤੁਸੀਂ ਕੰਟਰਾਸਟ ਕਰਕੇ ਵੀ ਸੂਟ ਆ ਜਿਹੜਾ ਲੈ ਸਕਦੇ ਹੋ। ਜੇਕਰ ਤੁਸੀਂ ਇਸ ਦਾ ਕੰਟਰਾਸਟ ਮਹਿਰੂਨ ਨਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਹਿਰੂਨ ਨਾਲ ਕਰਕੇ ਵੀ ਲੈ ਸਕਦੇ ਹੋ ਜੀ। ਮਹਿਰੂਨ ਕਲਰ ਦੇ ਵੀ ਤੁਹਾਨੂੰ ਕਾਫੀ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਚ ਦੇ ਉੱਪਰ ਤੁਹਾਨੂੰ ਰੈੱਡ ਦੇ ਨਾਲ ਕੰਮ ਮਿਲੇਗਾ। ਚੈੱਕ ਕਰ ਲਓ ਜੀ, ਪੀਚ ਦੇ ਉੱਪਰ ਤੁਹਾਨੂੰ ਰੈੱਡ ਦੇ ਨਾਲ ਕੰਮ ਮਿਲੇਗਾ। ਬਹੁਤ ਹੀ ਸੋਹਣਾ ਦੁਪੱਟਾ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਦਾ ਜਿਹੜਾ ਸਟੱਫ ਹੈਗਾ ਉਹ ਟੈਬੀ ਦਾ ਮਿਲੇਗਾ ਜੀ ਤੁਹਾਨੂੰ ਤੇ ਉੱਪਰ ਜਿਹੜਾ ਹੈਗਾ ਤੁਹਾਨੂੰ ਬਨਾਰਸੀ ਕੰਮ ਮਿਲੇਗਾ ਜੀ। ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਡਿਜ਼ਾਈਨਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੋਏਗੀ, ਪ੍ਰਾਈਜ਼ ਸਾਰਿਆਂ ਦਾ ਸੇਮ ਹੋਏਗਾ ਜੀ। ਢਾਈ ਢਾਈ ਮੀਟਰ ਦੀ ਕੱਟ ਦੇ ਦੁਪੱਟੇ ਮਿਲਣਗੇ, ਚਾਹੇ ਤੁਸੀਂ ਆਪਣੀ ਸ਼ਰਟ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਹੈਗੇ ਜੀ। ਜੇਕਰ ਤੁਹਾਡੇ ਕੋਲ ਕੋਈ ਕੰਟਰਾਸਟ ਸੂਟ ਹੈਗਾ ਹੈ ਤਾਂ ਤੁਸੀਂ ਉੱਦਾਂ ਵੀ ਇਸ ਨੂੰ ਵੀਅਰ ਕਰ ਸਕਦੇ ਹੋ ਤੇ ਨਾਲ ਤੁਹਾਨੂੰ ਮਿਲੇਗਾ ਨੈਚੁਰਲ ਕਰੇਪ ਦਾ ਰੈੱਡ ਕਲਰ ਦਾ ਸੂਟ ਮਿਲੇਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp ਤੇ ਸੈਂਡ ਕਰ ਸਕਦੇ ਹੋ। ਨਾਲ ਤੁਹਾਨੂੰ ਰੈੱਡ ਕਲਰ ਦਾ ਜਿਹੜਾ ਹੈਗਾ ਆ ਉਹ ਤੁਹਾਨੂੰ ਸੂਟ ਮਿਲੇਗਾ ਕੰਪਲੀਟ ਕਰੇਪ ਦਾ ਜੀ। ਕਰੇਪ ਦੇ ਸੂਟ ਦਾ ਪ੍ਰਾਈਸ ਹੋਏਗਾ ਜੀ ਅੱਠ ਸੌ ਰੁਪਏ ਜੀ। ਨੈਕਸਟ ਆ ਗਿਆ ਜੀ ਪੀਕੌਕ ਕਲਰ। ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈਗਾ ਜੀ ਪੀਕੌਕ ਕਲਰ। ਦੇਖੋ ਜੀ ਕਿੰਨਾ ਪਿਆਰਾ ਜਿਹੜਾ ਸੂਟ ਆ ਤੁਹਾਡਾ ਉਹ ਰੈਡੀ ਹੋ ਜਾਣਾ ਜੀ। ਇਹ ਲਓ ਜੀ, ਉਹ ਮਸਟਰਡ ਸ਼ੇਡ ਦੇ ਦੁਪੱਟੇ ਵਾਲਾ ਜਿਹੜਾ ਡਿਜ਼ਾਈਨ ਹੈਗਾ, ਇਸ ਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੇਗਾ ਪੀਕੌਕ ਜੀ।
ਚੈੱਕ ਕਰੋ ਜੀ, ਪੀਕੌਕ ਕਲਰ ਹੈਗਾ, ਪਲੱਸ ਡਿਜੀਟਲ ਪ੍ਰਿੰਟ ਹੋਏਗਾ ਔਰ ਪਲੱਸ ਬਨਾਰਸੀ ਕੰਮ ਆ ਜਿਹੜਾ ਤੁਹਾਨੂੰ ਫੁੱਲ ਦੁਪੱਟੇ ਦੇ ਵਿੱਚ ਮਿਲੇਗਾ ਜੀ। ਦੁਪੱਟਾ ਤੁਸੀਂ ਚੈੱਕ ਕਰ ਲਓ ਜੀ, ਪੂਰਾ ਦੁਪੱਟਾ ਅਸੀਂ ਖੋਲ ਕੇ ਚੈੱਕ ਕਰਵਾਉਂਦੇ ਆ, ਡਿਜ਼ਾਈਨਿੰਗ ਵਗੈਰਾ ਅਸੀਂ ਸਾਰੇ ਖੋਲ ਕੇ ਚੈੱਕ ਕਰਵਾਉਂਦੇ ਆ। ਤੇ ਨਾਲ ਤੁਹਾਨੂੰ ਮਿਲੇਗਾ ਨੈਚੁਰਲ ਕਰੇਪ ਦਾ ਸੇਮ ਕਲਰ ਦਾ, ਪੀਕੌਕ ਕਲਰ ਦਾ ਸੇਮ ਕਲਰ ਹੈਗਾ ਜੀ, ਐਗਜ਼ੈਕਟ ਸ਼ੇਡ ਹੈ ਜੀ ਇਹ, ਬਿਲਕੁਲ ਐਗਜ਼ੈਕਟ ਸ਼ੇਡ ਦਾ ਤੁਹਾਨੂੰ ਮਿਲੇਗਾ ਸੂਟ। ਅੱਠ ਸੌ ਰੁਪਏ ਦਾ ਤੁਹਾਨੂੰ ਇਹ ਸੂਟ ਮਿਲ ਜਾਣਾ ਹੈ ਜੀ ਨੈਚੁਰਲ ਕਰੇਪ ਦਾ, ਤੇ ਨਾਲ ਤੁਹਾਨੂੰ ਮਿਲ ਜਾਣਾ ਬਨਾਰਸੀ ਦੁਪੱਟਾ, ਤੇ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਆ ਰੈਡੀ ਕਰ ਸਕਦੇ ਹੋ। ਦੁਪੱਟੇ ਦਾ ਪ੍ਰਾਈਸ ਸਾਢੇ ਤਿੰਨ ਸੌ, ਨੈਚੁਰਲ ਕਰੇਪ ਦੇ ਸੂਟ ਦਾ ਪ੍ਰਾਈਸ ਹੈਗਾ ਅੱਠ ਸੌ ਰੁਪਏ ਜੀ। ਨੈਕਸਟ ਆ ਗਿਆ ਜੀ, ਬਾਵਾ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ, ਜਿਸ ਦੇ ਉੱਪਰ ਜਸਟ ਹੈਗਾ ਬਨਾਰਸੀ ਕੰਮ ਕੀਤਾ ਗਿਆ ਜੀ, ਜਿਸ ਦੇ ਉੱਪਰ ਸਿਰਫ ਤੇ ਸਿਰਫ ਬਨਾਰਸੀ ਕੰਮ ਕੀਤਾ ਗਿਆ ਜੀ। ਚੈੱਕ ਕਰ ਲਓ, ਫੁੱਲੀ ਦੁਪੱਟਾ ਜਿਹੜਾ ਹੈਗਾ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜਿਹੜਾ ਹੈਗਾ ਤੁਹਾਡਾ ਰੈਡੀ ਹੋਏਗਾ ਜੀ। ਐ ਲਓ ਜੀ, ਵਨ ਸਾਈਡ ਇਹਨਾਂ ਦੀ ਇਹ ਵਾਲੀ ਰਹਿਣ ਵਾਲੀ ਹੈ ਤੇ ਨਾਲ ਅਸੀਂ ਤੁਹਾਨੂੰ ਕੰਟਰਾਸਟ ਦਿਆਂਗੇ ਸੂਟ। ਸਾਢੇ ਤਿੰਨ ਸੌ ਦਾ ਦੁਪੱਟਾ ਜੀ, ਕੰਟਰਾਸਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ। ਵਾਈਨ ਕਲਰ ਦਾ ਤੁਸੀਂ ਸੂਟ ਲੈ ਸਕਦੇ ਹੋ। ਜੇਕਰ ਕਿਸੇ ਹੋਰ ਕਲਰ ਦਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉਦਾਂ ਵੀ ਲੈ ਸਕਦੇ ਹੋ ਜੀ। ਆਪਣੇ ਕੋਲ ਸਾਰੇ ਕਲਰ ਅਵੇਲੇਬਲ ਨੇ ਜੀ। ਵਾਈਨ ਕਲਰ ਦਾ ਤੁਹਾਨੂੰ ਨੈਚੁਰਲ ਕਰੇਪ ਦਾ ਮਿਲੇਗਾ ਸੂਟ, ਅੱਠ ਸੌ ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਮਿਲ ਜਾਏਗਾ ਜੀ। ਨੈਕਸਟ ਆ ਗਿਆ ਜੀ ਲੌਕੀ ਕਲਰ ਜੀ। ਲੌਕੀ ਦੇ ਵਿੱਚ ਤੁਹਾਨੂੰ ਮਿਲੇਗਾ ਗ੍ਰੇ ਕਲਰ ਦਾ ਵਰਕ ਜੀ, ਸੌਰੀ ਹੈਗਾ ਡਾਰਕ ਗ੍ਰੀਨ ਕਲਰ ਦਾ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ। ਐਦਾਂ ਤੁਹਾਡਾ ਕੰਟਰਾਸਟ ਆ ਕਾਫੀ ਸੋਹਣਾ ਹੁੰਦਾ ਹੈ ਜੀ ਸੂਟ ਦਾ, ਤੁਸੀਂ ਐਦਾਂ ਲੈ ਸਕਦੇ ਹੋ ਜੀ। ਨੈਚੁਰਲ ਕਰੇਪ ਦਾ ਸੂਟ ਹੋਏਗਾ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਟੈਬੀ ਦਾ ਜੀ, ਬਨਾਰਸੀ ਸਿਲਕ ਦਾ ਦੁਪੱਟਾ ਹੋਏਗਾ। ਚੈੱਕ ਕਰੋ ਜੀ, ਪੂਰਾ ਜਿਹੜਾ ਹੈਗਾ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਚੈੱਕ ਕਰ ਲਓ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈਗਾ ਜੀ। ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ, ਨਾਲ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਲਾਈਟ ਗ੍ਰੀਨ ਲੈਣਾ ਚਾਹੁੰਦੇ ਹੋ, ਲਾਈਟ ਗ੍ਰੀਨ ਲੈ ਸਕਦੇ ਹੋ। ਜੇਕਰ ਤੁਸੀਂ ਇਸ ਦੇ ਨਾਲ ਡਾਰਕ ਗ੍ਰੀਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਾਰਕ ਗ੍ਰੀਨ ਵੀ ਕਰ ਸਕਦੇ ਹੋ। ਐਦਾਂ ਵੀ ਇਹਨਾਂ ਦਾ ਕੰਟਰਾਸਟ ਹੈ ਜਿਹੜਾ ਬਹੁਤ ਪਿਆਰਾ ਰੈਡੀ ਹੋ ਰਿਹਾ ਜੀ। ਡਾਰਕ ਗ੍ਰੀਨ ਦਾ ਤੁਸੀਂ ਕੰਟਰਾਸਟ ਕਰਨਾ ਚਾਹੁੰਦੇ ਹੋ, ਤੁਸੀਂ ਡਾਰਕ ਗ੍ਰੀਨ ਦਾ ਕੰਟਰਾਸਟ ਵੀ ਕਰ ਸਕਦੇ ਹੋ ਜੀ। ਜੇਕਰ ਐਦਾਂ ਕੰਟਰਾਸਟ ਕਰਨਾ ਚਾਹੁੰਦੇ ਹੋ, ਤੁਸੀਂ ਐਦਾਂ ਵੀ ਕਰ ਸਕਦੇ ਹੋ ਜੀ। ਨੈਚੁਰਲ ਕਰੇਪ ਦਾ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਲਓ ਜੀ, ਇਹਦੇ ਵਿੱਚ ਤੁਹਾਨੂੰ ਮਿਲੇਗਾ ਇੱਕ ਬੋਟਲ ਗ੍ਰੀਨ ਸ਼ੇਡ ਜੀ। ਪਹਿਲਾਂ ਆਪਾਂ ਪੀਕੌਕ ਤੇ ਮਸਟਰਡ ਦਿਖਾਇਆ, ਹੁਣ ਇਹਦੇ ਵਿੱਚ ਮਿਲੇਗਾ ਤੁਹਾਨੂੰ ਬੋਟਲ ਗ੍ਰੀਨ ਸ਼ੇਡ ਤੇ ਨਾਲ ਤੁਹਾਨੂੰ ਮਿਲੇਗਾ ਬੋਟਲ ਗ੍ਰੀਨ ਹੀ ਤੁਹਾਨੂੰ ਮਿਲੇਗਾ ਸੂਟ ਜੀ। ਲਓ ਜੀ, ਬੋਟਲ ਗ੍ਰੀਨ ਸੂਟ ਵੀ ਤੁਸੀਂ ਲੈ ਸਕਦੇ ਹੋ। ਇਹ ਮਿਲੇਗਾ ਤੁਹਾਨੂੰ ਕ੍ਰਾਸ ਸਿਲਕ ਦੇ ਉੱਪਰ ਜੀ। ਕ੍ਰਾਸ ਸਿਲਕ ਦੇ ਉੱਪਰ ਤੁਹਾਨੂੰ ਬੋਟਲ ਗ੍ਰੀਨ ਮਿਲੇਗਾ ਜੀ ਸੂਟ। ਪ੍ਰਾਈਸ ਹੋਏਗਾ ਇਸ ਦਾ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਮਿਲ ਜਾਣਾ ਜੀ। ਫੋਇਲ ਤੁਹਾਨੂੰ ਦੱਸ ਰਹੀ ਹੋਣੀ ਹੈ, ਕਿਉਂਕਿ ਇਹੀ ਜਿਹੜਾ ਹੈਗਾ ਆ ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਤੋਂ ਬਾਰਾਂ ਸੌ ਰੁਪਏ ਦੇ ਵਿੱਚ ਸੇਲ ਹੁੰਦਾ ਜੀ।
ਕ੍ਰਾਸ ਸਿਲਕ ਦਾ ਸੂਟ ਮਿਲੇਗਾ, ਟੂ ਟੋਨ ਸਿਲਕ ਹੈ ਜੀ, ਟੂ ਟੋਨ ਜੀ, ਕ੍ਰਾਸ ਸਿਲਕ ਹੈਗੀ ਹੈ ਜੀ, ਉਹ ਟੂ ਟੋਨ ਹੈ। ਜਿਹੜੀਆਂ ਭੈਣਾਂ ਨੇ ਵੀਅਰ ਕੀਤੀ ਹੈ, ਇਹਦੇ ਉੱਪਰ ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ। ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਏਗੀ ਜੀ। ਐਦਾਂ ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ। ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਦੁਪੱਟਾ ਮਿਲੇਗਾ ਬਨਾਰਸੀ ਸਿਲਕ ਦਾ ਸਾਢੇ ਤਿੰਨ ਸੌ ਰੁਪਏ ਦਾ ਜੀ। ਐਦਾਂ ਤੁਸੀਂ ਕੰਪਲੀਟ ਸੂਟ ਰੈਡੀ ਕਰਕੇ ਵੀ ਲੈ ਸਕਦੇ ਹੋ ਜੀ। ਨੈਕਸਟ ਮਿਲੇਗਾ ਜੀ ਤੁਹਾਨੂੰ ਫੇਰ ਮਸਟਰਡ ਸ਼ੇਡ ਦਾ ਦੁਪੱਟਾ, ਜਿਹੜਾ ਆਪਾਂ ਪੂਰੀ ਤਰ੍ਹਾਂ ਖੋਲ ਕੇ ਤੁਹਾਨੂੰ ਚੈੱਕ ਕਰਵਾਇਆ ਸੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਤੇ ਨਾਲ ਤੁਹਾਨੂੰ ਮਿਲੇਗੀ ਟੂ ਟੋਨ ਸਿਲਕ ਦਾ ਸੂਟ ਮਿਲੇਗਾ ਜੀ, ਸਕਾਈ ਬਲੂ ਕਲਰ ਦਾ ਜੀ। ਇਸ ਦਾ ਪ੍ਰਾਈਸ ਹੈਗਾ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਹੈਗਾ ਉਹ ਮਿਲ ਜਾਏਗਾ ਛੇ ਸੌ ਰੁਪਏ ਦੇ ਵਿੱਚ ਜੀ, ਤੇ ਦੁਪੱਟੇ ਦਾ ਪ੍ਰਾਈਸ ਹੈਗਾ ਸਾਢੇ ਤਿੰਨ ਸੌ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਸਟ ਜਿਹਾ ਕਲਰ ਹੈਗਾ, ਰਸਟ ਬਰਾਊਨ ਜਿਹਾ ਸ਼ੇਡ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਮਸਟਰਡ ਦੁਪੱਟੇ ਦੇ ਵਿੱਚ ਹੈਗਾ ਜੀ ਰਸਟ ਬਰਾਊਨ ਕਲਰ ਦਾ, ਤੇ ਨਾਲ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ ਦਾ ਸੂਟ ਮਿਲੇਗਾ ਕਰੇਪ ਦਾ ਜੀ, ਨੈਚੁਰਲ ਕਰੇਪ ਦਾ, ਅੱਠ ਸੌ ਰੁਪਏ, ਇਹ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਸੂਟ ਮਿਲ ਜਾਏਗਾ ਜੀ। ਨੈਕਸਟ ਆ ਗਏ ਭੈਣਾਂ ਦੇ ਮੋਸਟ ਡਿਮਾਂਡਡ ਜਿਹੜੀਆਂ ਚੀਜ਼ਾਂ ਆਪਾਂ ਲੈ ਕੇ ਆਏ ਹਾਂ ਜੀ। ਇਹ ਹੋਏਗੀ ਪਿਓਰ ਚਨੌਨ ਦੇ ਤੁਹਾਨੂੰ ਮਿਲਣ ਵਾਲੇ ਹੈਗੇ ਆ ਸੂਟ ਜੀ। ਤੁਸੀਂ ਸੂਟ ਰੈਡੀ ਕਰਨਾ ਚਾਹੁੰਦੇ ਹੋ, ਸੂਟ ਰੈਡੀ ਕਰੋ ਜੀ। ਐਜ਼ ਅ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਇਹਨੂੰ ਐਜ਼ ਅ ਦੁਪੱਟਾ ਯੂਜ਼ ਕਰੋ ਜੀ। ਚੈੱਕ ਕਰੋ ਜੀ ਸਟੱਫ ਚਨੌਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਚਨੌਨ ਦਾ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈ ਜੀ। ਸਾਰੀ ਸਾਰੀ ਡਾਈ ਹੈ ਜਿਹੜੀ ਮਿੱਲ ਵੱਲੋਂ ਹੋ ਕੇ ਆਉਂਦੀ ਹੈ ਜੀ, ਮਿੱਲ ਵੱਲੋਂ ਜਿਹੜੀ ਹੋਈ ਵੀ ਡਾਈ ਹੈ ਉਹਦੀ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ ਜੀ। ਚੈੱਕ ਕਰ ਲਓ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਮਾਊਸ ਗ੍ਰੇ ਕਲਰ ਦੇ ਤੁਹਾਨੂੰ ਜਿਹੜੇ ਹੈਗੇ ਆ ਇਹ ਦੁਪੱਟੇ ਬਣਾ ਸਕਦੇ ਹੋ, ਚਾਹੇ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ। ਪੰਜ ਮੀਟਰ ਜਿਹੜਾ ਸਟੱਫ ਹੈਗਾ ਤੁਹਾਨੂੰ ਮਿਲ ਜਾਏਗਾ ਸੱਤ ਸੌ ਰੁਪਏ ਦੇ ਵਿੱਚ, ਪੰਜ ਮੀਟਰ ਸਟੱਫ ਮਿਲ ਜਾਏਗਾ ਜੀ ਤੁਹਾਨੂੰ। ਮਤਲਬ ਕਿ ਤੁਸੀਂ ਆਪਣੇ ਦੋ ਦੁਪੱਟੇ ਰੈਡੀ ਕਰ ਸਕਦੇ ਹੋ ਜੀ, ਤੁਸੀਂ ਦੋ ਦੁਪੱਟੇ ਰੈਡੀ ਕਰ ਸਕਦੇ ਹੋ। ਇੱਕ ਦੁਪੱਟਾ ਤੁਹਾਡੇ ਸਾਢੇ ਤਿੰਨ ਸੌ ਰੁਪਏ ਦਾ ਹੋ ਗਿਆ ਜੀ, ਇੱਕ ਦੁਪੱਟਾ ਸਾਢੇ ਤਿੰਨ ਸੌ ਰੁਪਏ ਦਾ ਤੁਹਾਡਾ ਹੋ ਗਿਆ ਜੀ। ਦੋ ਦੁਪੱਟੇ ਤੁਸੀਂ ਰੈਡੀ ਕਰ ਸਕਦੇ ਹੋ ਸੱਤ ਸੌ ਰੁਪਏ ਦੇ ਵਿੱਚ। ਅਦਰਵਾਈਜ਼ ਜੇ ਤੁਸੀਂ ਆਪਣਾ ਚਨੌਨ ਦਾ ਸੂਟ ਰੈਡੀ ਕਰਨਾ ਚਾਹੁੰਦੇ ਆ ਤਾਂ ਤੁਸੀਂ ਉਹਦਾ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ, ਨਾ ਹੀ ਇਹ ਸਕਿਨ ਕਲਰ ਹੈ ਔਰ ਨਾ ਹੀ ਜਿਹੜਾ ਹੈਗਾ ਆ ਇਹ ਗ੍ਰੇ ਕਲਰ ਹੈ, ਮਿਕਸ ਜਿਹੀ ਟੋਨ ਹੈ ਜੀ। ਬੜਾ ਪਿਆਰਾ ਸੋਬਰ ਜਿਹਾ ਕਲਰ ਹੈ, ਚਨੌਨ ਦਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਕੋਲੇ ਚਨੌਨ ਗਈ ਹੈ ਜੀ, ਉਹਨਾਂ ਦੇ ਦੁਬਾਰੇ ਮੈਸੇਜ ਆ ਰਹੇ ਹੈ ਕਿ ਸਾਨੂੰ ਇਹੀ ਚਨੌਨ ਦਾ ਜਿਹੜਾ ਸਟੱਫ ਹੈ ਤੁਸੀਂ ਰਿਪੀਟ ਕਰੋ ਜੀ, ਸਾਨੂੰ ਬਹੁਤ ਪਸੰਦ ਆਇਆ ਹੈਗਾ। ਕਿਉਂਕਿ ਦੁਪੱਟਾ ਜਿਹੜਾ ਹੈਗਾ ਆ ਸਾਢੇ ਤਿੰਨ ਸੌ, ਤਿੰਨ ਸੌ ਦਾ ਤਾਂ ਆਪਾਂ ਨੂੰ ਦੁਪੱਟਾ ਮਿਲਦਾ, ਪਲੱਸ ਡਾਈ ਪੈ ਜਾਂਦੀ ਹੈ ਜੀ। ਇਹ ਡਾਈ ਹੋਇਆ ਹੋਇਆ ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ, ਇਹ ਬੜਾ ਪਿਆਰਾ ਜਿਹਾ ਕਲਰ ਹੈਗਾ, ਗਾਜਰੀ ਟੋਨ ਹੈਗੀ ਹੈ ਜੀ, ਬੜਾ ਹੀ ਪਿਆਰਾ ਸ਼ੇਡ ਹੈਗਾ ਜੀ। ਪੰਜ ਮੀਟਰ ਦਾ ਤੁਸੀਂ ਆਪਣਾ ਸੂਟ ਰੈਡੀ ਕਰਨਾ ਚਾਹੁੰਦੇ ਹੋ, ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਜੇਕਰ ਐਜ਼ ਅ ਤੁਸੀਂ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਐਜ਼ ਅ ਦੁਪੱਟਾ ਯੂਜ਼ ਕਰ ਸਕਦੇ ਹੋ। ਸੱਤ ਸੌ ਰੁਪਏ ਦਾ ਤੁਹਾਨੂੰ ਕੰਪਲੀਟ ਪੰਜ ਮੀਟਰ ਸੂਟ ਮਿਲੇਗਾ। ਜੇਕਰ ਤੁਸੀਂ ਐਜ਼ ਅ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਇੱਕ ਦੁਪੱਟਾ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ ਜੀ, ਨਾ ਹੀ ਔਰੇਂਜ ਅਤੇ ਨਾ ਹੀ ਇਹ ਗਾਜਰੀ ਹੈ, ਬੜਾ ਪਿਆਰੀ ਜਿਹੀ ਟੋਨ ਹੈਗੀ ਹੈ ਜੀ, ਬਹੁਤ ਹੀ ਪਿਆਰੀ ਜਿਹੀ ਟੋਨ ਹੈ ਜੀ। ਇਹ ਵੀ ਤੁਹਾਨੂੰ ਸਟੱਫ ਮਿਲੇਗਾ ਜੀ, ਸੱਤ ਸੌ ਰੁਪਏ ਦੇ ਵਿੱਚ ਸੂਟ ਮਿਲ ਜਾਏਗਾ ਜੀ। ਨੈਕਸਟ ਆ ਗਿਆ ਡਾਰਕ ਗ੍ਰੇ ਕਲਰ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈਗਾ ਜੀ, ਸਟੱਫ ਚੈੱਕ ਕਰ ਲਓ।
ਬਹੁਤ ਹੀ ਪਿਆਰਾ ਔਰ ਸੌਫਟ ਜਿਹਾ ਸਟੱਫ ਹੈਗਾ ਜੀ। ਸੱਤ ਸੌ ਰੁਪਏ ਦਾ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਆ ਗਿਆ ਜੀ ਨੈਕਸਟ ਲਾਈਟ ਜਿਹਾ ਜਿਹੜਾ ਹੈਗਾ ਲਾਈਟ ਪਰਪਲ ਟੋਨ ਤੁਹਾਨੂੰ ਮਿਲੇਗਾ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ। ਦੁਪੱਟੇ ਰੈਡੀ ਕਰਨਾ ਚਾਹੁੰਦੇ ਤੁਸੀਂ ਦੁਪੱਟੇ ਰੈਡੀ ਕਰ ਸਕਦੇ ਹੋ, ਜੇਕਰ ਤੁਸੀਂ ਸੂਟ ਰੈਡੀ ਕਰਨਾ ਚਾਹੁੰਦੇ ਤੁਸੀਂ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਸਕਿਨ ਕਲਰ। ਐ ਲਓ ਚੈੱਕ ਕਰੋ ਜੀ, ਸਕਿਨ ਕਲਰ ਤੁਹਾਨੂੰ ਮਿਲੇਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਤੁਸੀਂ ਕਿਸੇ ਵੀ ਮਤਲਬ ਸੂਟ ਦੇ ਨਾਲ, ਜੇਕਰ ਆਪਣੇ ਤੁਹਾਡੇ ਕੋਲ ਕੋਈ ਵੀ ਸੂਟ ਪਿਆ, ਕਿਸੇ ਵੀ ਸੂਟ ਨਾਲ ਤੁਸੀਂ ਦੁਪੱਟਾ ਐਜ਼ ਅ ਕੰਟਰਾਸਟ ਯੂਜ਼ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਸੇਮ ਮੈਚ ਕਰਕੇ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਯੂਜ਼ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਇਸ ਦੇ ਵਿੱਚ ਦੋ ਮੋਸਟ ਫੇਵਰੇਟ ਕਲਰ ਰਹਿ ਗਏ ਜੀ ਭੈਣਾਂ ਦੇ। ਆਹ ਲਓ ਚੈੱਕ ਕਰੋ ਜੀ, ਮਹਿਰੂਨ ਕਲਰ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ ਮਹਿਰੂਨ ਕਲਰ। ਤੁਸੀਂ ਜੇਕਰ ਸਾਡੇ ਕੋਲ ਟੂ ਟੋਨ ਦੇ ਮਹਿਰੂਨ ਕਲਰ ਦੇ ਸੂਟ ਲੈਣਾ ਚਾਹੁੰਦੇ ਹੋ, ਉਹ ਸੂਟ ਲੈ ਕੇ ਵੀ ਨਾਲ ਤੁਸੀਂ ਇਹਨੂੰ ਐਜ਼ ਅ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ ਤੇ ਇਦਾਂ ਵੀ ਤੁਸੀਂ ਦੁਪੱਟਾ ਯੂਜ਼ ਕਰ ਸਕਦੇ ਹੋ। ਮੋਸਟ ਫੇਵਰੇਟ ਕਲਰ ਆ ਭੈਣਾਂ ਦਾ ਮਹਿਰੂਨ ਕਲਰ ਜੀ। ਨੈਕਸਟ ਆ ਗਿਆ ਰਸਟ ਬਰਾਊਨ ਕਲਰ ਜੀ। ਦੋਨੋਂ ਹੀ ਕਲਰ ਭੈਣਾਂ ਦੇ ਬਹੁਤ ਹੀ ਜ਼ਿਆਦਾ ਫੇਵਰੇਟ ਕਲਰ ਨੇ, ਬਹੁਤ ਹੀ ਜ਼ਿਆਦਾ ਪਸੰਦ ਕੀਤੇ ਜਾਣ ਵਾਲੇ ਕਲਰ ਹੈਗੇ ਨੇ। ਚੈੱਕ ਕਰ ਲਓ ਜੀ, ਪਿਓਰ ਚਨੌਨ ਦਾ ਸਟੱਫ ਹੋਏਗਾ। ਸੱਤ ਸੌ ਰੁਪਏ ਦਾ ਤੁਹਾਨੂੰ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਜੇਕਰ ਤੁਸੀਂ ਐਜ਼ ਅ ਦੋ ਦੁਪੱਟੇ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ ਜੀ। ਪ੍ਰਾਈਸ ਹੋਏਗਾ ਸੱਤ ਸੌ ਰੁਪਏ ਜੀ। ਪੰਜ ਮੀਟਰ ਦੀ ਕੱਟ ਹੋਏਗੀ ਜੀ। ਬਹੁਤ ਸੋਹਣੀ ਤੁਹਾਨੂੰ ਚਨੌਨ ਦਾ ਜਿਹੜਾ ਇਹ ਸਟੱਫ ਆ ਉਹ ਮਿਲ ਜਾਏਗਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਰਾਮਟੈਕਸ ਦੇ ਬਨਾਰਸੀ ਪਲੱਸ ਚਨੌਨ ਦੇ ਪਲੇਨ ਔਰ ਪਲੱਸ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਉਹ ਫੈਬਰਿਕ ਤੁਹਾਨੂੰ ਜਿਹੜੇ ਆਪਾਂ ਮੈਚਿੰਗ ਸੂਟ ਦਿਖਾਏ ਨੇ ਜੀ। ਅੱਜ ਵਾਲੀ ਜਿਹੜੀ ਵੀਡੀਓ ਦੇ ਵਿੱਚ ਜਿਹੜੀ ਵੀ ਭੈਣ ਕੋਈ ਵੀ ਆਪਣੇ ਲਈ ਸੂਟ ਜਿਹੜਾ ਬੁੱਕ ਕਰਵਾਉਣਾ ਚਾਹੁੰਦੀ, ਮੇਰੇ ਦਿੱਤੇ ਹੋਏ WhatsApp number ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲੀ ਜਿਹੜੀ ਮੇਰੀ ਵੀਡੀਓ ਸੀ ਉਹ ਸਪੈਸ਼ਲ ਇਹਨਾਂ ਸੂਟਾਂ ਦੇ ਉੱਪਰ ਸੀਗੀ, ਭੈਣਾਂ ਦੀ ਭੈਣਾਂ ਦੀ ਡਿਮਾਂਡ ਦੇ ਉੱਪਰ ਸੀਗੀ। ਜਿਹੜੀਆਂ ਭੈਣਾਂ ਮੇਰੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।